ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਾਂ ਅੱਜ ਦੇਖੋ ਜੀ, ਆਪਾਂ ਬਣਾਉਣ ਜਾ ਰਹੇ ਹਾਂ ਇਟਲੀ ਤੇ ਸਾਂਬਰ ਤੇ ਨਾਲ ਚਟਨੀ। ਤਾਂ ਇੱਥੇ ਮੈਂ ਸੂਜੀ ਤੇ ਇਟਲੀ ਦਾ ਇੱਥੇ ਨਾ ਆਪਾਂ ਨੂੰ ਜਿਹੜਾ ਆਟਾ ਤਿਆਰ ਮਿਲ ਜਾਂਦਾ ਹੈ ਚੌਲਾਂ ਦਾ, ਦਾਲ ਦਾ ਮਿਕਸ, ਤਾਂ ਉਹ ਮੈਂ ਲੈ ਕੇ ਆਈ ਸੀ ਥੋੜ੍ਹਾ ਜਿਹਾ, ਅਤੇ ਬਾਕੀ ਮੈਂ ਇਹਦੇ ਵਿੱਚ ਦੋ ਕੱਪ ਨਾਪ ਕੇ, ਕੌਲੀਆਂ ਨਾਪ ਕੇ ਜਾਂ ਕਿ ਜਿੰਨੀਆਂ ਕੁ ਬਣਾਉਣੀਆਂ ਨਾ, ਤਾਂ ਸੂਜੀ ਪਾ ਲਈ ਸੀ। ਅਤੇ ਲੱਸੀ ਦਹੀਂ ਦੀ ਮੈਂ ਫੈਂਟ ਕੇ ਲੱਸੀ ਬਣਾ ਲਈ ਸੀ। ਲੱਸੀ ਦੇ ਵਿੱਚ ਮੈਂ ਘੋਲ ਜਿਹੜਾ ਬਣਾ ਕੇ ਨਮਕ ਪਾ ਕੇ ਥੋੜ੍ਹਾ ਜਿਹਾ, ਤਾਂ ਇਹਨੂੰ ਰੱਖਤਾ ਸੀਗਾ ਸਾਈਡ 'ਤੇ। ਇੱਥੇ ਮੈਂ ਰੱਖ ਦਿੱਤੀ ਸੀ ਦਾਲ। ਦਾਲ ਦੇ ਵਿੱਚ ਜਿਹੜੀਆਂ ਵੀ ਸਬਜ਼ੀਆਂ ਤੁਸੀਂ ਪਾਉਣੀਆਂ ਨੇ ਤਾਂ ਤੁਸੀਂ ਪਾ ਸਕਦੇ ਹੋ। ਤਾਂ ਮੈਂ ਉਹਨੂੰ ਚੜ੍ਹਾ ਦਿੱਤਾ ਸੀਗਾ ਗੈਸ 'ਤੇ। ਤਾਂ ਇੱਥੇ ਲੈ ਲਿਆ ਮੈਂ ਕੱਚਾ ਨਾਰੀਅਲ ਤੇ ਵਿੱਚ ਪਾ ਲਏ ਮੈਂ ਭੁੱਜੇ ਚਣੇ ਥੋੜ੍ਹੇ ਜਿਹੇ, ਔਰ ਆਹ ਮੂੰਗਫਲੀਆਂ ਦੇ ਦਾਣੇ, ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਰੋਸਟ ਕਰ ਲਿਆ। ਇਹਦੇ ਛਿਲਕੇ ਲਵਾਂਗੇ ਉਤਾਰ ਆਪਾਂ। ਤਾਂ ਇੰਨਾ ਕੁ ਲਸਣ ਲੈ ਲਿਆ ਮੈਂ, ਤਾਂ ਮਿਰਚਾਂ ਆਪਾਂ ਹੋਰ ਵੀ ਲਾਂਗੇ ਹਰੀਆਂ। ਤੇ ਹੁਣ ਇੱਥੇ ਦੇਖੋ ਜੀ, ਮੈਂ ਧਨੀਆ ਕਾਫੀ ਸਾਰਾ ਹਰਿਆ ਧਨੀਆ ਹੈ ਕੱਟ ਕੇ ਪਾ ਲਿਆ ਮਿਕਸੀ ਜਾਰ 'ਚ, ਤਾਂ ਦੇਖ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ, ਆ ਮੈਂ ਲੈ ਲਈਆਂ ਨੇ ਹਰੀਆਂ ਮਿਰਚਾਂ ਕਾਫੀ ਸਾਰੀਆਂ ਤਿੱਖੀਆਂ ਵਾਲੀਆਂ, ਇੱਕ ਲੈ ਲਿਆ ਨਿੰਬੂ। ਤਾਂ ਇੰਨੀਆਂ ਹਰੀਆਂ ਮਿਰਚਾਂ ਆਪਾਂ ਪਾਵਾਂਗੇ। ਤਾਂ ਦੇਖਦੇ ਹਾਂ ਅਗਰ ਮੂੰਗਫਲੀਆਂ ਦੇ ਦਾਣੇ ਠੰਡੇ ਹੋ ਜਾਣਗੇ ਤਾਂ ਛਿਲਕੇ ਚੰਗੀ ਤਰ੍ਹਾਂ ਲੱਥ ਜਾਣਗੇ, ਲੇਕਿਨ ਅਜੇ ਪੂਰੇ ਤਰੀਕੇ ਨਾਲ ਠੰਡੇ ਨਹੀਂ ਹੋਏ, ਔਰ ਕਿਉਂਕਿ ਕਿਸੇ ਕਿਸੇ ਤੋਂ ਛਿਲਕਾ ਉਤਰ ਰਿਹਾ ਹੈ ਜਿਹੜਾ ਠੰਡਾ ਹੋ ਗਿਆ ਦਾਣਾ ਜਿੱਦਾਂ, ਅਤੇ ਕਿਸੇ ਤੋਂ ਨਹੀਂ। ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਠੰਡੇ ਕਰਕੇ ਫਿਰ ਆਪਾਂ ਇਹਨਾਂ ਨੂੰ ਮਸਲ ਕੇ ਇਹਦੇ ਜਿਹੜੇ ਛਿਲਕੇ ਲਾਹ ਦੇਵਾਂਗੇ। ਹੋਰ ਤੁਹਾਨੂੰ ਇੱਕ ਚੀਜ਼ ਦਿਖਾਨੀ ਆ, ਇਹ ਮੰਗਾਇਆ ਸੀਗਾ ਮੈਂ ਨਮਕਦਾਨੀ। ਤਾਂ ਮੇਰੇ ਕੋਲ ਪਹਿਲੋਂ ਵੀ ਸੀਗੀ, ਲੇਕਿਨ ਉਹਦੇ ਵਿੱਚ ਨਾ ਜਿੱਦਾਂ ਡੱਬੇ ਇਹ ਜਿੱਦਾਂ ਇਹਦੇ ਵਿੱਚ ਅਲੱਗ-ਅਲੱਗ ਨੇ, ਅਤੇ ਉਹਦੇ ਵਿੱਚ ਨਾ ਨਾਲ ਹੀ ਸੀਗੇ ਸਟਿਚ। ਕਈ ਵਾਰ ਤੁਸੀਂ ਦੇਖਿਆ ਵੀ ਹੋਏਗਾ ਮੇਰੀ ਵੀਡੀਓ 'ਚ, ਲੇਕਿਨ ਉਹਨੂੰ ਧੋਣਾ ਅਤੇ ਉਹਨੂੰ ਸਾਫ਼ ਕਰਨਾ ਬੜਾ ਔਖਾ ਹੁੰਦਾ ਸੀ, ਇਸ ਕਰਕੇ ਮੈਂ ਉਹਨੂੰ ਹਟਾ ਤਾ। ਤਾਂ ਇਹ ਮੀਸ਼ੋ ਐਪ ਤੋਂ ਮੈਂ ਮੰਗਾਈ ਆ। ਅਤੇ ਦੇਖੋ ਜੀ, ਮੈਂ ਜ਼ਿਆਦਾ ਮਸਾਲੇ ਨਹੀਂ ਭਰਾਂਗੀ ਇਹਨਾਂ 'ਚ, ਥੋੜ੍ਹੇ ਥੋੜ੍ਹੇ ਹੀ ਪਾਵਾਂਗੀ, ਕਿਉਂਕਿ ਮੇਰੀ ਆਦਤ ਹੈ। ਦੇਖੋ, ਸਾਰੇ ਮਸਾਲੇ ਮੈਂ ਕੱਢ ਕੇ ਇੱਦਾਂ ਰੱਖ ਲਏ। ਮੇਰੀ ਆਦਤ ਹੈ ਮੈਂ ਫਰਿੱਜ ਦੇ ਵਿੱਚ ਹੀ ਰੱਖਦੀ ਹਾਂ, ਕਿਉਂਕਿ ਮੈਨੂੰ ਇਹੀ ਰਹਿੰਦਾ ਕਿ ਬਾਹਰ ਰੱਖਾਂਗੀ ਤਾਂ ਸਾਰੇ ਖਰਾਬ ਹੋ ਜਾਣਗੇ, ਅਤੇ ਮੈਂ ਪੰਨੀ ਵਿੱਚ ਇੱਦਾਂ ਪਾ ਕੇ ਬੰਨ੍ਹ ਕੇ ਰੱਖ ਲੈਂਦੀ ਹਾਂ ਫਰਿੱਜ 'ਚ। ਬਰਸਾਤ 'ਚ ਤਾਂ ਵੈਸੇ ਵੀ ਮੈਂ ਮਸਾਲੇ ਬਾਹਰ ਨਹੀਂ ਰੱਖਦੀ, ਤਾਂ ਦਾਲਾਂ ਵਗੈਰਾ ਵੀ ਜਿਹੜੀਆਂ ਨਾ ਉਹ ਵੀ ਮੈਂ ਬਰਸਾਤਾਂ ਨੂੰ ਫਰਿੱਜ 'ਚ ਹੀ ਰੱਖਦੀ ਹੁੰਦੀ ਹਾਂ, ਬਾਹਰ ਨਹੀਂ ਰੱਖਦੀ, ਕਿਉਂਕਿ ਖਰਾਬ ਨਹੀਂ ਹੁੰਦੀਆਂ ਅਗਰ ਆਪਾਂ ਫਰਿੱਜ ਵਿੱਚ ਰੱਖੀਏ। ਤਾਂ ਆਹ ਦੇਖੋ ਜੀ, ਜਿਹੜੀ ਮੈਂ ਸਾਂਬਰ ਵਾਸਤੇ ਦਾਲ ਰੱਖੀ ਸੀਗੀ ਸਬਜ਼ੀਆਂ ਪਾ ਕੇ, ਉਹ ਹੋ ਗਈ ਹੈ ਤਿਆਰ। ਤਾਂ ਹੁਣ ਇਹਨੂੰ ਲਾਵਾਂਗੇ ਆਪਾਂ ਤੜਕਾ। ਤਾਂ ਦੇਖੋ, ਇਹਦੇ ਵਿੱਚ ਜਿਹੜੀਆਂ ਵੀ ਸਬਜ਼ੀਆਂ ਸੀਗੀਆਂ ਮੇਰੇ ਕੋਲ ਉਹੀ ਮੈਂ ਪਾਈਆਂ ਨੇ।
ਤਾਂ ਜ਼ਿਆਦੀਆਂ ਸਬਜ਼ੀਆਂ ਨਹੀਂ ਸੀਗੀਆਂ, ਬਸ ਜਿੰਨੀਆਂ ਕੁ ਆਪਣੇ ਕੋਲ ਹੈਗੀਆਂ ਉਹੀ ਪਾ ਸਕਦੇ ਹੋ ਤੁਸੀਂ। ਕੋਈ ਜ਼ਰੂਰੀ ਨਹੀਂ ਕਿ ਸਬਜ਼ੀਆਂ ਹੀ ਆਪਾਂ ਇਹਦੇ ਵਿੱਚ ਜ਼ਿਆਦੀਆਂ ਪਾਈਏ ਤਾਂ ਹੀ ਸਾਂਬਰ ਬਣੇਗਾ। ਤਾਂ ਮੈਂ ਇੱਥੇ ਇੱਕ ਆਲੂ, ਬੈਂਗਣ, ਇੱਕ ਟਮਾਟਰ, ਇੱਕ ਪਰਮਲ, ਇੱਕ ਲੌਕੀ ਛੋਟੀ ਜਿਹੀ ਕੱਟ ਕੇ ਉਹ ਪਾ ਦਿੱਤੀ ਸੀਗੀ, ਪੀਸ ਛੋਟਾ ਜਿਹਾ। ਤਾਂ ਆਹ ਲਓ ਜੀ, ਸਾਡੀ ਚਟਨੀ ਬਣ ਕੇ ਵੀ ਰੈਡੀ ਹੋ ਗਈ ਹੈ। ਤਾਂ ਚਟਨੀ ਦੇਖ ਸਕਦੇ ਹੋ, ਬਹੁਤ ਹੀ ਟੇਸਟੀ ਚਟਨੀ ਬਣਦੀ ਹੈ। ਇਸ ਤਰੀਕੇ ਨਾਲ ਤੁਸੀਂ ਅਗਰ ਬਣਾਓਗੇ ਨਾ, ਤਾਂ ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਹੋ ਇਹ ਚਟਨੀ, ਰੋਟੀ ਨਾਲ ਵੀ ਖਾ ਸਕਦੇ ਹੋ, ਪਰਾਂਠਿਆਂ ਨਾਲ ਵੀ ਖਾ ਸਕਦੇ ਹੋ। ਬਹੁਤ ਟੇਸਟੀ ਚਟਨੀ ਬਣਦੀ ਹੈ। ਤਾਂ ਇਹਨੂੰ ਤੁਸੀਂ ਜੇ ਪਤਲੀ ਕਰਨੀ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਸਕਦੇ ਹੋ, ਨਹੀਂ ਤਾਂ ਵੈਸੇ ਗਾੜ੍ਹੀ ਹੀ ਚਟਨੀ ਸਵਾਦ ਲੱਗਦੀ ਹੈ। ਆਪਾਂ ਕਿਹੜਾ ਇੱਥੇ ਹੋਟਲ ਚਲਾਉਣਾ ਜਿਹੜਾ ਆਪਾਂ ਪਤਲੀ ਕਰਨੀ ਹੈ ਚਟਨੀ। ਤਾਂ ਮੈਂ ਇੱਦਾਂ ਹੀ ਥੋੜ੍ਹੀ ਚਟਨੀ ਥਿੱਕ ਜਿਹੀ ਬਣਾਉਂਦੀ ਹਾਂ। ਤਾਂ ਹੁਣ ਇੱਥੇ ਆਪਾਂ ਪਹਿਲੋਂ ਲਾਵਾਂਗੇ ਸਾਂਬਰ ਨੂੰ ਤੜਕਾ। ਅਤੇ ਮੈਂ ਰਾਈ ਪਾ ਦਿੱਤੀ ਹੈ, ਜੀਰਾ ਪਾ ਦਿੱਤਾ ਇਹਦੇ ਵਿੱਚ। ਤਾਂ ਬਾਕੀ ਸਾਰੇ ਮਸਾਲੇ ਤਾਂ ਉਹਦੇ 'ਚ ਮੈਂ ਹਲਦੀ, ਨਮਕ ਤਾਂ ਪਾ ਦਿੱਤਾ ਸੀਗਾ ਉਹਦੇ 'ਚ। ਹੁਣ ਇੱਥੇ ਪਾਵਾਂਗੇ ਸਾਂਬਰ ਮਸਾਲਾ, ਅਤੇ ਜ਼ਿਆਦਾ ਮਸਾਲੇ ਨਹੀਂ ਪਾਵਾਂਗੇ ਇਹਦੇ 'ਚ। ਤਾਂ ਇੱਥੇ ਮੈਂ ਹੁਣ ਦੋ ਤਿੰਨ ਖੜ੍ਹੀਆਂ ਮਿਰਚਾਂ ਲੈ ਲਈਆਂ ਨੇ ਸੁੱਕੀਆਂ ਲਾਲ ਵਾਲੀਆਂ। ਤਾਂ ਇੱਥੇ ਪਾਵਾਂਗੇ ਸਾਂਬਰ ਮਸਾਲਾ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਅਤੇ ਸਾਡਾ ਤੜਕਾ ਜਿਹੜਾ ਹੈ ਉਹ ਹੋ ਜਾਏਗਾ ਤਿਆਰ। ਤਾਂ ਫਿਰ ਉਸ ਤੋਂ ਬਾਅਦ ਲਾਵਾਂਗੇ ਚਟਨੀ ਨੂੰ ਤੜਕਾ। ਤਾਂ ਮੈਂ ਨਾ ਜ਼ਿਆਦਾਤਰ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਖਾਣ ਪੀਣ ਵਾਲੀਆਂ ਘਰੇ ਹੀ ਬਣਾਉਂਦੀ ਹਾਂ। ਬਾਹਰ ਦੀਆਂ ਚੀਜ਼ਾਂ ਮੈਨੂੰ ਖੁਦ ਵੀ ਨਹੀਂ ਪਸੰਦ ਔਰ ਨਾ ਹੀ ਮੈਂ ਬੱਚਿਆਂ ਨੂੰ ਲਿਆਉਣ ਦਿੰਦੀ ਹਾਂ, ਘਰੇ ਹੀ ਬਣਾ ਲਈਦੀਆਂ ਨੇ। ਤਾਂ ਇੱਥੇ ਦੇਖੋ ਜੀ, ਹੁਣ ਇਹ ਸਾਡਾ ਤੜਕਾ ਜਿਹੜਾ ਤਿਆਰ ਹੋ ਗਿਆ। ਅਤੇ ਆਹ ਲਓ ਜੀ, ਮੇਰਾ ਸਾਂਬਰ ਤਿਆਰ ਹੋ ਗਿਆ, ਖਾਣ ਲਈ ਰੈਡੀ ਹੈ। ਤਾਂ ਆਓ ਫਰੈਂਡਸ, ਟੇਸਟ ਕਰਕੇ ਦੱਸੋ ਕਿ ਕਿੱਦਾਂ ਦਾ ਲੱਗਾ ਤੁਹਾਨੂੰ। ਜੇਕਰ ਮੇਰੇ ਭੈਣ ਭਰਾਵਾਂ ਨੂੰ ਮੇਰੀ ਪੰਜਾਬੀ ਵਿੱਚ ਬੋਲੀ ਚੰਗੀ ਲੱਗਦੀ ਹੈ, ਵੀਡੀਓ ਚੰਗੀ ਲੱਗਦੀ ਹੈ, ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਬਸਕ੍ਰਾਈਬ ਵੀ ਕਰ ਲੈਣ। ਤਾਂ ਦੇਖੋ ਜੀ, ਹੁਣ ਮੇਰੇ ਇੱਥੇ ਚਟਨੀ ਸਾਂਬਰ ਬਣ ਕੇ ਰੈਡੀ ਹੈ। ਕਿੱਦਾਂ ਦੀ ਲੱਗੀ ਅੱਜ ਦੀ ਡਿਸ਼ ਮੇਰੀ? ਚਟਨੀ ਨੂੰ ਵੀ ਜਿਹੜਾ ਮੈਂ ਤੜਕਾ ਲਗਾਇਆ ਸੀਗਾ, ਕੁਛ ਨਹੀਂ ਪਾਇਆ ਉਹਦੇ ਵਿੱਚ, ਸਿਰਫ ਆਪਾਂ ਕੜ੍ਹੀ ਪੱਤਾ ਔਰ ਰਾਈ ਔਰ ਬਸ ਇਹੀ ਤੜਕਾ ਲਗਾਇਆ ਸੀਗਾ ਉਹਦੇ ਵਿੱਚ, ਔਰ ਲਾਲ ਸਾਬਤ ਮਿਰਚਾਂ, ਬਸ ਬਸ ਤਿੰਨ ਚੀਜ਼ਾਂ ਦਾ ਤੜਕਾ ਲਗਾਇਆ ਇਹਨੂੰ, ਹੋਰ ਕੁਛ ਜ਼ਿਆਦਾ ਨਹੀਂ ਪਾਇਆ ਮੈਂ। ਔਰ ਚਟਨੀ ਬਹੁਤ ਟੇਸਟੀ ਬਣਦੀ, ਇੱਦਾਂ ਤੁਸੀਂ ਬਣਾ ਕੇ ਦੇਖਿਓ। ਔਰ ਇਡਲੀ ਵੀ ਬਹੁਤ ਹੀ ਟੇਸਟੀ, ਮੇਰੀ ਬੇਟੀ ਨੂੰ ਬਹੁਤ ਪਸੰਦ ਹੈ। ਤਾਂ ਦੇਖੋ ਜੀ, ਪਿਛਲੇ ਪਾਸੇ ਨਾ ਬਹੁਤ ਜ਼ਿਆਦਾ ਗੰਦ ਜਿਹਾ ਹੋ ਗਿਆ ਸੀਗਾ, ਸਾਰਾ ਕੱਟ ਦਿੱਤਾ ਸੀ। ਤਾਂ ਥੋੜ੍ਹੇ ਥੋੜ੍ਹੇ ਸੁੱਕ ਗਏ। ਉਹ ਦੋ ਦਿਨਾਂ ਤੋਂ ਸਾਡੇ ਇੱਥੇ ਬਾਰਿਸ਼ ਵੀ ਹੋ ਰਹੀ ਹੈ। ਇਹ ਮੈਂ ਨਾਰੀਅਲ ਜਿਹੜਾ ਛਿੱਲਿਆ ਸੀਗਾ, ਇਹਨੂੰ ਰੱਖ ਲਿਆ। ਇਹਨੂੰ ਵੀ ਮੈਂ ਹੁਣ ਇਹਦੇ ਕੁੱਚੇ ਬਣਾ ਲਾਂਗੀ ਭਾਂਡੇ ਮਾਂਜਣ ਵਾਸਤੇ। ਤਾਂ ਦੇਖੋ, ਥੱਲੜੇ ਪਾਸੇ ਵੀ ਨਾ ਮੈਂ ਕੜੀ ਪੱਤੇ ਦਾ ਬੂਟਾ ਸੀਗਾ, ਪੇੜ ਕਾਫੀ ਝਾੜ ਜੇ ਹੋ ਗਏ ਸੀਗੇ, ਉਹ ਵੀ ਮੈਂ ਵੱਢੇ ਨੇ, ਸੁੱਕ ਜਾਣਗੇ ਤਾਂ ਫਿਰ ਉਹਨੂੰ ਅੱਗ ਲਗਾ ਦਾਂਗੇ। ਥੱਲੜੀ ਪਾਸੇ ਇੱਧਰੋਂ ਜਗ੍ਹਾ ਵੀ ਥੋੜ੍ਹੀ ਬਹੁਤ ਸਾਫ਼ ਕਰਾਂਗੇ। ਕੱਪੜੇ ਅੱਜ ਧੋਤੇ ਸੀਗੇ ਜਿਹੜੇ ਸੁੱਕਣੇ ਪਾਏ ਨੇ, ਨੀਚੇ ਗਿਰੇ ਹੋਏ, ਹੁਣ ਬੇਟੀ ਨੂੰ ਭੇਜਾਂਗੀ ਜਿਹੜੇ ਗਿਰ ਗਏ ਨੇ ਥੱਲੇ। ਹਵਾ ਬਹੁਤ ਚੱਲ ਰਹੀ ਹੈ ਕਿਉਂਕਿ ਬੱਦਲ ਅਜੇ ਵੀ ਹੋਇਆ ਤਾਂ ਬਾਰਿਸ਼ ਅਜੇ ਵੀ ਆ ਸਕਦੀ ਹੈ, ਦੋ ਦਿਨਾਂ ਤੋਂ ਬਾਰਿਸ਼ ਹੋ ਰਹੀ ਹੈ। ਤਾਂ ਮਿਰਚਾਂ ਦੇ ਪੇੜ ਦੇਖੇ ਤੁਸੀਂ ਜਿਹੜੇ ਇਹ ਆਪਾਂ ਲਾਵਾਂਗੇ, ਨੀਚੇ ਜਗ੍ਹਾ ਹੈਗੀ ਹੈ ਕੱਚੀ। ਤਾਂ ਅੱਜ ਅਸੀਂ ਚੇਂਜ ਕੀਤੀਆਂ ਨੇ ਬੈੱਡ ਦੀਆਂ ਚਾਦਰਾਂ ਵੀ। ਤਾਂ ਹੁਣ ਫਰੈਂਡਸ, ਆਪਾਂ ਕਰਦੇ ਹਾਂ ਇਸ ਵੀਡੀਓ ਦਾ ਇੱਥੇ ਐਂਡ, ਫਿਰ ਮਿਲਾਂਗੇ ਨੈਕਸਟ ਵੀਡੀਓ ਵਿੱਚ, ਕੁਝ ਨਿਆ ਲੈ ਕੇ ਆਵਾਂਗੇ ਤੁਹਾਡੇ ਲਈ। ਤਾਂ ਸਾਰਿਆਂ ਨੂੰ ਮਿਲਦੇ ਹਾਂ ਫਿਰ, ਬਾਏ ਬਾਏ।